ਇਹ ਤਸਵੀਰਾਂ ਜ਼ਿਲ੍ਹਾ ਫਾਜ਼ਿਲਕਾ ਦੀ ਮੰਡੀ ਰੋੜਾਂਵਾਲੀ ਦੇ ਨਜ਼ਦੀਕ ਨਰਮੇ ਦੇ ਖੇਤਾਂ ਦੀਆਂ ਨੇ, ਜਿੱਥੇ ਚਿੱਟੇ ਮੱਛਰ ਤੋਂ ਦੁਖੀ ਹੋ ਕੇ ਕਿਸਾਨ ਦੇ ਵੱਲੋਂ ਆਪਣੀ ਨਰਮੇ ਦੀ ਫਸਲ ਨੂੰ ਵਾਹਿਆ ਜਾ ਰਿਹਾ ਹੈ। ਨਰਮੇ ਦੇ ਖੇਤ ਵਿੱਚ ਆਪਣੀ ਫਸਲ ਨੂੰ ਵਾਹ ਰਹੇ ਕਿਸਾਨ ਗੁਰਮੀਤ ਸਿੰਘ ਨਕੇਰੀਆ ਅਤੇ ਸਤਪਾਲ ਲਾਟੀ ਨੇ ਦੱਸਿਆ ਹੈ ਕਿ ਉਹਨਾਂ ਦੇ ਵੱਲੋਂ ਪਹਿਲਾਂ ਮਹਿੰਗੇ ਭਾਅ ਦੇ ਬੀਜ ਲੈ ਕੇ ਨਰਮੇ ਦੀ ਬਿਜਾਈ ਕੀਤੀ ਗਈ ਸੀ ਅਤੇ ਉਸ ਤੋਂ ਬਾਅਦ ਇਸ ਉੱਪਰ ਕਈ ਸਪਰੇਆਂ ਅਤੇ ਸੀਲਣ ਦੇ ਲਈ ਹਜ਼ਾਰਾਂ ਰੁਪਏ ਦਾ ਡੀਜ਼ਲ ਵੀ ਖਰਚ ਕਰ ਚੁੱਕੇ ਆ। ਇਸ ਤੋਂ ਬਾਅਦ ਹੁਣ ਜਦੋਂ ਬੀਤੇ ਦਿਨੀ ਇਲਾਕੇ ਦੇ ਵਿੱਚ ਭਾਰੀ ਬਾਰਿਸ਼ ਹੋਈ, ਉਸ ਦੌਰਾਨ ਪਹਿਲਾਂ ਤਾਂ ਇੱਥੇ ਪਾਣੀ ਚੜ੍ਹ ਗਿਆ ਸੀ ਅਤੇ ਉਸ ਤੋਂ ਬਾਅਦ ਅਚਾਨਕ ਹੀ ਨਰਮੇ ਦੀ ਫਸਲ ਨੂੰ ਚਿੱਟੇ ਮੱਛਰ ਦੀ ਬਿਮਾਰੀ ਨੇ ਆਪਣੀ ਜਕੜ ਵਿੱਚ ਲੈ ਲਿਆ, ਜਿਸ ਕਾਰਨ ਹੁਣ ਨਰਮੇ ਦੀ ਫਸਲ ਦੇ ਪੱਤੇ ਸੁੰਗੜਨੇ ਸ਼ੁਰੂ ਹੋ ਗਏ ਨੇ ਅਤੇ ਫਸਲ ਨੂੰ ਬਿਮਾਰੀ ਲੱਗਣੀ ਸ਼ੁਰੂ ਹੋਈ ਹੈ। ਪੀੜਿਤ ਕਿਸਾਨ ਨੇ ਦੱਸਿਆ ਹੈ ਕਿ ਉਹਨਾਂ ਦੋਵਾਂ ਵੱਲੋਂ ਕਈ ਤਰ੍ਹਾਂ ਦੇ ਉਪਰਾਲੇ ਕਰਨ ਤੋਂ ਬਾਅਦ ਜਦ ਫਸਲ ਤੋਂ ਬਿਮਾਰੀ ਨਹੀਂ ਹਟੀ ਤਾਂ ਅਖੀਰ ਉਹਨਾਂ ਦੇ ਵੱਲੋਂ ਅੱਜ ਆਪਣੀ ਪੁੱਤਾਂ ਵਾਂਗੂ ਪਾਲੀ ਹੋਈ ਨਰਮੇ ਦੀ ਫਸਲ ਨੂੰ ਵਾਹਿਆ ਜਾ ਰਿਹਾ ਹੈ। ਕਿਸਾਨਾਂ ਨੇ ਕਿਹਾ ਹੈ ਕਿ ਉਹਨਾਂ ਵੱਲੋਂ ਮਹਿੰਗੇ ਭਾਅ ਦੀਆਂ ਸਪਰੇਆਂ ਵੀ ਕੀਤੀਆਂ ਗਈਆਂ, ਪਰ ਕਿਸੇ ਵੀ ਸਪਰੇਅ ਵੱਲੋਂ ਇਸ ਭਿਆਨਕ ਬਿਮਾਰੀ ਦੇ ਉੱਤੇ ਅਸਰ ਨਹੀਂ ਹੋਇਆ। ਕਿਸਾਨਾਂ ਨੇ ਸਰਕਾਰ ਤੋਂ ਮੰਗ ਕੀਤੀ ਹੈ ਕਿ ਹੋਏ ਨੁਕਸਾਨ ਦਾ ਉਹਨਾਂ ਨੂੰ ਤੁਰੰਤ ਮੁਆਵਜ਼ਾ ਦਿੱਤਾ ਜਾਵੇ।
ਅੱਠ ਅੱਠ ਵਾਰੀ ਸੀਲ ਲਿਆ ਤੇ ਡੀਜ਼ਲ ਸਾੜਦਾ ਸੌ ਸੌ ਲੀਟਰ ਸੀਲਣ ਤੇ ਤੇ ਬਿਜਾਈ ਦਾ ਵੱਖਰਾ ਤੇਲ ਸਾੜਿਆ, ਉਹ ਜਨਰੇਟਰ ਲਾ ਕੇ। ਕੁਛ ਨਹੀਂ ਸਾਡੇ ਦਾ ਪੱਲੇ ਪਿਆ। ਨਰਮੇ ਵਾਲਿਆਂ ਨੂੰ ਅੱਗੇ ਕਿਹੜਾ ਕੋਈ ਬਚਦਾ ਤੇ ਹੁਣ ਕੀ ਬਚ ਜਾਣਾ। ਅਸੀਂ ਤਾਂ ਸਰਕਾਰ ਤੋਂ ਇਹ ਕਹਿੰਦੇ ਵੀ ਕੋਈ ਨਾ ਕੋਈ ਸਾਡੀ ਜ਼ਿਮੀਂਦਾਰ ਕਿਸਾਨ ਦੀ ਮਦਦ ਕਰਨ, ਕੋਈ ਸਪਰੇਅ ਵਾਲਿਆਂ ਨੂੰ ਕੋਈ ਚੰਗੀਆਂ ਸਪਰੇਆਂ ਕੱਢਣ। ਪਿਛਲੀਆਂ ਸਪਰੇਆਂ ਸਗੋਂ ਪਿਛਲੀਆਂ ਸਰਕਾਰਾਂ ਵੇਲੇ ਨਰਮੇ ਚੰਗੇ ਲੱਗਦੇ ਰਹੇ, ਐਤਕੀ ਤਾਂ ਜਮਾਂ ਹੀ ਬੇੜਾ ਗਰਕ ਕਰਤਾ ਇਹਨਾਂ ਨੇ। ਸਾਡੇ ਜੀ ਨਰਮੇ ਦਾ ਨੁਕਸਾਨ ਹੋ ਗਿਆ ਜੀ। ਦਸ ਕਿੱਲੇ ਅੱਗੇ ਵਾਹ ਤਾ, ਪੰਜ ਹੋਰ ਵਾਹ ਤਾ, ਕੋਈ ਪਨੀਰੀ ਨਹੀਂ ਮਿਲਣੀ। ਹੁਣ ਤਾਂ ਪੱਠੇ ਪੁੱਠੇ ਬੀਜਾਂਗੇ। ਮੱਛਰ ਦੇ ਸੁੰਡੀ ਲਈ ਖੜੀ ਜੀ। ਜਿੰਨਾ ਵੀ ਸਰਕਾਰ ਕਰ ਸਕਦੀ ਮਦਦ ਕਰੇ ਕਿਸਾਨਾਂ ਦੀ। ਪਨੀਰੀ ਵੀ ਨਹੀਂ ਮਿਲਦੀ, ਦੋ ਦੋ ਹਜ਼ਾਰ ਚ ਨਹੀਂ ਮਿਲਦੀ ਪਈ। ਇਹਦਾ ਵਿਹਲਾ ਹੀ ਵਾਹਣ ਛੱਡਣਾ ਪੈਣਾ ਜੀ, ਸਾਨੂੰ ਦੱਸਣਾ ਪੈਣਾ। ਸਤਿ ਸ੍ਰੀ ਅਕਾਲ ਜੀ।
ਸਰਕਾਰ ਤੋਂ ਕੀ ਮਦਦ ਚਾਹੁੰਦੇ ਹੋ?
ਸਾਨੂੰ ਤਾਂ ਇਹ ਮਦਦ ਹੈ ਵੀ ਬੀਬਾ ਆਪਣਾ ਦੇ ਦੇਣ ਵਾਪਸ ਜਿਹੜਾ ਲੱਗਿਆ ਤੇ ਵੀ ਸਪਰੇਆਂ ਨੇ ਤਾਂ ਅਸਰ ਨਹੀਂ ਕੀਤਾ, ਉਹੀ ਮੋੜ ਜੇ ਦੇਣਾ ਹੀ ਬੜਾ, ਹੋਰ ਅਸੀਂ ਕੀ ਮੰਗਣਾ।
ਕਿੰਨਾ ਕੁ ਨੁਕਸਾਨ ਹੋਇਆ ਜਿਹੜਾ ਹੁਣ ਤੱਕ?
ਨੁਕਸਾਨ ਸਾਡਾ ਹੋ ਗਿਆ ਹਿਸਾਬ ਨਾਲ ਦਸ ਬਾਰਾਂ ਹਜ਼ਾਰ ਕਿੱਲੇ ਦਾ ਖਰਚ ਹੋ ਚੁੱਕਿਆ ਤੇ ਪੰਦਰਾਂ ਕਿੱਲੇ ਗਏ, ਲਾ ਲਓ ਹਿਸਾਬ ਕਿੰਨਾ ਹੋ ਚੁੱਕਿਆ।
ਜੀ।
ਦੋ ਢਾਈ ਲੱਖ ਨੂੰ ਦੇ ਗਿਆ ਤੇ ਜਿਹੜਾ ਹੁਣ ਫਸਲ ਤਾਂ ਹੋਣੀ ਨਹੀਂ ਗੀ।
ਜੀ
ਠੇਕੇ ਪੈਲੀ ਲਈ ਸੱਠ ਸੱਠ ਹਜ਼ਾਰ ਨੂੰ ਇੱਥੇ ਕੀ ਹੋਊਗਾ ਹੁਣ?
ਜੀ।
ਇਹਦਾ ਠੇਕਾ ਵੀ ਨਹੀਂ ਮੁੜਨਾ ਸਾਡੇ ਕੋਲ, ਕਣਕ ਦੇ ਵੀ ਨਹੀਂ ਪੂਰੇ ਹੋਣੇ ਤੇ ਨਾ ਹੀ ਕੋਈ ਸਾਡੇ ਕੋਲ ਇਹੋ ਜਿਹਾ ਹੈਗਾ ਵੀ ਜਿਹੜਾ ਕੋਈ ਠੇਕਾ ਮੋੜ ਦਿਆਂਗੇ, ਪੈਲੀ ਵਾਲੇ ਪਹਿਲੇ ਲੈ ਜਾਣਗੇ।
ਜੀ। ਅੱਗੇ ਅੱਗੇ ਇੱਥੇ ਹੁਣ ਕੀ ਬੀਜੋਗੇ?
ਇੱਥੇ ਹੁਣ ਮੇਰੇ ਹਿਸਾਬ ਨਾਲ ਕੋਈ ਪੱਠੇ ਜਾਂ ਕੋਈ ਕੁਛ ਇਹੋ ਜਿਹਾ ਬੀਜ ਬੂਜ ਲਾਂਗੇ, ਕੋਈ ਵੱਲਾਂ ਵੱਲਾਂ ਬੀਜ ਲਾਂਗੇ, ਹੋਰ ਇੱਥੇ ਹੋਣਾ ਕੀ ਹੋਣਾ।
ਠੀਕ।
ਨਾ ਕੋਈ ਪਾਣੀ, ਨਾ ਕੋਈ ਪਾਣੀ ਦਾ ਸਾਧਨ ਇੱਥੇ, ਨਾ ਕੋਈ ਕੁਛ। ਨਰਮਾ ਤਾਂ ਹੀ ਬੀਜਿਆ ਸੀ, ਖੁਸ਼ਕ ਇਲਾਕਾ ਹੈ ਤੇ ਹੁਣ ਵਾਹੀ ਜਾਂਦੇ ਉਸੇ ਤਰ੍ਹਾਂ ਹੀ ਆ, ਮੀਂਹ ਕਰਕੇ ਹੁਣ ਵੀ ਜਿਹੜਾ ਪੈ ਗਿਆ ਪੈ ਗਿਆ, ਇਸ ਤੋਂ ਪਤਾ ਨਾ ਕੋਈ ਮੀਂਹ ਤੇ ਨਾ ਕੋਈ ਕੁਛ, ਵੱਲਾਂ ਵੁੱਲਾਂ ਜਾਂ ਕੋਈ ਵਿਹਲਾ ਥਾਂ ਛੱਡਾਂਗੇ, ਹੋਰ ਇੱਥੇ ਕਿਉਂ।
ਅੱਛਾ। ਇਹਦੇ ਉੱਤੇ ਕੋਈ ਕੀਟਨਾਸ਼ਕ ਦਵਾਈਆਂ ਨਹੀਂ ਕੀਤੀਆਂ ਤੁਸੀਂ?
ਕੀਤੀਆਂ ਇਸ ਚੀਜ਼ ਸਪਰੇਆਂ ਕਰਦੀਆਂ, ਕੁਛ ਵੀ ਨਹੀਂ ਬਣਿਆ ਇੱਥੇ, ਕੋਈ ਮੱਛਰ ਨਹੀਂ ਮਰਿਆ, ਕੋਈ ਗੁਲਾਬੀ ਸੁੰਡੀ ਨਹੀਂ ਮਰੀ, ਉਸੇ ਤਰ੍ਹਾਂ ਹੀ ਤੁਰੇ ਫਿਰਦੇ ਆ ਅਸੀਂ ਤਾਂ।
ਜੀ। ਹੂੰ। ਠੀਕ।
ਅੱਛਾ ਜਿਹਾ ਪਾਇਆ।
ਸਤਿ ਸ਼੍ਰੀ ਅਕਾਲ ਜੀ। ਸਾਡੇ ਕੋਲ ਨਰਮੇ ਵਾਲਾ ਵਾਹਣ ਵੀਹ ਕਿੱਲੇ ਠੇਕੇ ਤੇ ਲਿਆ ਸੀ ਆ ਸੱਠ ਹਜ਼ਾਰ ਨੂੰ, ਜੋ ਚਿੱਟੇ ਮੱਛਰ ਨੇ ਤੇ ਸੁੰਡੀ ਨੇ ਬਹੁਤ ਹੀ ਜ਼ਿਆਦਾ ਅਟੈਕ ਕੀਤਾ। ਸਪਰੇਵਾਂ ਵੀ ਕਾਫੀ ਕਰ ਲਈਆਂ, ਨਾ ਕਿਸੇ ਗੱਲ ਦਾ ਕੰਟਰੋਲ ਹੋਇਆ। ਇਸ ਕਰਕੇ ਸਾਨੂੰ ਮਜਬੂਰ ਹੋ ਕੇ ਵਾਹੁਣਾ ਪਿਆ, ਜਿਹਦੇ ਕਿ ਪਨੀਰੀ ਵੀ ਸਾਨੂੰ ਦੋ ਦੋ ਹਜ਼ਾਰ ਮਰਲੇ, ਤਿੰਨ ਹਜ਼ਾਰ ਦੇ ਮਰਲੇ ਦੇ ਹਿਸਾਬ ਨਾਲ ਲੈਣੀ ਪਈ। ਤੇ ਅਸੀਂ ਸਰਕਾਰ ਅੱਗੇ ਇਹ ਮੰਗ ਕਰਦੇ ਹਾਂ ਵੀ ਸਾਡਾ ਨਰਮੇ ਦਾ ਜੋ ਵੀ ਬਣਦਾ ਮੁਆਵਜ਼ਾ ਸਾਨੂੰ ਦਿੱਤਾ ਜਾਵੇ। ਸਰਕਾਰਾਂ ਨੂੰ ਕਹਿੰਦੇ ਹਾਂ ਚੰਗੀਆਂ ਦਵਾਈਆਂ ਭੇਜੋ, ਨਾ ਨੁਕਸਾਨ ਹੋਣ, ਨਾ ਜ਼ਿਮੀਂਦਾਰ ਤੰਗ ਹੋਣ, ਨਾ ਕੋਈ ਫਾਹਾ ਲਵੇ। ਇਸ ਕਰਕੇ ਸਾਡੀ ਸਰਕਾਰ ਅੱਗੇ ਮੰਗ ਏ ਵੀ ਚੰਗੀਆਂ ਦਵਾਈਆਂ ਭੇਜੋ, ਸਾਨੂੰ ਨੁਕਸਾਨ ਸਾਡੇ ਬਹੁਤ ਔਖਾ ਹੋਇਆ।
ਕਿੰਨਾ ਕੁ ਏਕੜ ਜਿਹੜਾ ਤੁਸੀਂ ਨਰਮਾ ਵਾਹਿਆ?
ਅਸੀਂ ਦਸ ਕਿੱਲੇ ਨਰਮਾ ਵਾਹਤਾ ਜੀ, ਪੰਜ ਕਿੱਲੇ ਨਰਮਾ ਮੈਂ ਹੋਰ ਬਾਈ ਜੀ ਅੱਜ ਵਾਹੀ ਜਾਂਦਾ ਜੀ।
ਕੀ ਕਰੋਗੇ ਇਸ ਤੋਂ ਬਾਅਦ ਅੱਗੇ ਤੁਸੀਂ?
ਇਸ ਤੋਂ ਬਾਅਦ ਉਹਨੂੰ ਮੁੱਲ ਪਨੀਰੀ ਲੈ ਕੇ ਦੋ ਹਜ਼ਾਰ ਮਰਲੇ ਦੇ ਹਿਸਾਬ ਨਾਲ ਹੁਣ ਅਸੀਂ ਬਸ ਕੋਈ ਲਾਵਾਂਗੇ, ਕੋਈ ਪਨੀਰੀ ਜਿੰਨੀ ਕੋਈ ਲੱਗ ਗਈ ਲੱਗ ਗਈ, ਕੋਈ ਸਬਜ਼ੀ ਸੁਬਜ਼ੀ ਲਾਵਾਂਗੇ, ਕੋਈ ਮੱਕੀ ਬੀਜਾਂਗੇ ਜੀ।
ਪਨੀਰੀ ਦੀ ਬਹੁਤ ਘਾਟ ਚੱਲ ਰਹੀ ਹੈ।
ਬਹੁਤ ਹੀ ਜ਼ਿਆਦਾ, ਬਹੁਤ ਹੀ ਜ਼ਿਆਦਾ, ਬਹੁਤ ਹੀ ਜ਼ਿਆਦਾ।
ਹੂੰ।